ਸਵਾਗਤ ਆ ਦੋਸਤੋ Ronak dairy farm ਤੇ। ਕਿਸਾਨ ਵੀਰੋ, ਜਿਹੜੀ ਅੱਜ ਦੀ ਵੀਡੀਓ ਆ ਬਾਈ ਰਿੰਪੀ ਦੇ ਘਰੋਂ, ਪਿੰਡ ਕੋਟਭਾਰੇ ਤੋਂ। ਦੋਸਤੋ, ਮੇਰੇ ਹੀ ਪਿੰਡ ਤੋਂ ਵੀਡੀਓ ਆ। ਬਾਈ ਰਿੰਪੀ ਕੋਲੇ ਬਹੁਤ ਚੰਗੇ ਜਾਨਵਰ ਅੱਜ। ਅੱਜ ਦੀ ਵੀਡੀਓ 'ਚ ਤਿੰਨ ਨਗ ਦਿਖਾਵਾਂਗੇ ਦੋਸਤੋ ਜਿਹੜੇ ਵਿਕਾਊ ਆ, ਤੇ ਕੱਲੇ ਕੱਲੇ ਜਾਨਵਰ ਦੀ ਡਿਟੇਲ ਦੱਸਾਂਗੇ ਤੁਹਾਨੂੰ ਆਪਾਂ। ਪਹਿਲੇ ਨੰਬਰ ਤੇ ਤਾਂ ਗਿਰ ਆ ਦੋਸਤੋ, ਗਿਰ ਨਸਲ ਦੀ ਬੈੜ ਬਹੁਤ ਵਧੀਆ ਦੁੱਧ ਤੇ ਬਾਈ ਕਹਿੰਦਾ ਚੱਲੀ ਜਾਂਦੀ ਆ। ਅੱਠ ਨੌਂ ਦਿਨਾਂ ਦੀ ਅੱਜ ਸੂਈ ਆ, ਸਤਾਰਾਂ ਤੋਂ ਅਠਾਰਾਂ ਕਿਲੋ ਦੁੱਧ ਆ। ਤੇ ਬਾਕੀ ਜਿੰਨੀ ਵੀ ਗੱਲਬਾਤ ਆਪਾਂ ਕੱਲੇ ਕੱਲੇ ਜਾਨਵਰ ਦੀ ਬਾਈ ਤੋਂ ਲਵਾਂਗੇ, ਕੀ ਰੇਟ ਆ, ਕਿੰਨੇ ਦੀਆਂ ਬਾਈ ਨੇ ਛੱਡਣੀਆਂ। ਤੇ ਨੰਬਰ ਦੋ ਤੇ ਜਿਹੜੇ ਜਾਨਵਰ ਆ ਦੋਸਤੋ ਆਹ, ਇਹ ਵੀ ਪਹਿਲਣ ਬੈੜ ਆ। ਇਹਦੇ ਬਾਈ ਕਿੰਨੇ ਦਿਨ ਰਹਿ ਗਏ?
ਇਹਦਾ ਬਾਈ ਹਫਤਾ ਰਹਿੰਦਾ।
ਇਹਦਾ ਬਾਈ ਹਫਤਾ ਰਹਿੰਦਾ ਪਹਿਲਣ ਬੈੜ ਦਾ, ਐਚ ਐਫ ਪੂਰੀ ਵਧੀਆ ਇਹ ਵੀ। ਤੇ ਉਹ ਜਿਹੜੀ ਦੋ ਨੰਬਰ ਤੇ ਖੜੀ ਆ ਦੋਸਤੋ, ਉਹਦਾ ਹਜੇ ਪਿਆ ਹੈਗਾ ਇੱਕ ਮਹੀਨਾ। ਬਾਕੀ ਬਾਈ ਆਪਾਂ ਰਿੰਪੀ ਨੂੰ ਕਹਿੰਦੇ ਆ ਤੋਰ ਕੇ ਤੁਹਾਨੂੰ ਸਾਰੇ ਜਾਨਵਰ ਦਿਖਾਉਣੇ ਆ ਕੱਲਾ ਕੱਲਾ। ਚਲਾ ਦੇ ਬਾਈ ਇਹਨੂੰ, ਤੋਰ ਦੇ। ਆਹ ਦੇਖ ਲਓ ਦੋਸਤੋ, ਨੰਬਰ ਇੱਕ ਤੇ ਗਿਰ ਨਸਲ ਦੀ ਤੇ ਅਠਾਰਾਂ ਕਿਲੋ ਦੁੱਧ ਬਾਈ ਕਹਿੰਦਾ ਦੋ ਟਾਈਮ ਚਾਰ ਟਾਈਮ, ਜਿਹੜੇ ਵੀ ਭਰਾ ਨੇ ਘਰ ਰੱਖਣ ਵਾਸਤੇ ਲੈਣੀ ਹੈ ਚੰਗੇ ਦੁੱਧ ਵਾਲੀ, ਤਾਂ ਕਿਵੇਂ ਮਰਜ਼ੀ ਆਪਦਾ ਤਸੱਲੀ ਨਾਲ ਤੋਲ ਕੇ ਲਿਜਾ ਸਕਦੇ ਹੋ ਦੋਸਤੋ।
ਪੰਜ ਜ਼ੀਰੋ ਫੈਟ ਆਉਂਦੀ ਇਹਦੀ।
ਪੰਜ ਜ਼ੀਰੋ ਬਾਈ ਕਹਿੰਦਾ ਫੈਟ ਆ। ਬਾਕੀ ਸਾਰੀ ਗੱਲਬਾਤ ਬਾਈ ਦਾ ਨੰਬਰ ਵੀ ਦਊਂਗਾ, ਤੁਸੀਂ ਕਿਹੜਾ ਚੈੱਕ ਕਰ ਲਓ ਦੋਸਤੋ, ਕੱਲੀ ਕੱਲੀ ਚੀਜ਼ ਤੋਰ ਕੇ ਦਿਖਾ ਦਿੰਦੇ ਤੁਹਾਨੂੰ ਆਪਾਂ ਸਾਰੇ ਜਾਨਵਰ। ਤੇ ਕਰਮ ਵਾਲੇ ਦੇ ਪਿੱਛੇ ਇਹਦੇ ਬੱਚਾ ਹੈਗਾ, ਜੇ ਬੱਚੀ ਹੁੰਦੀ ਤਾਂ ਗੱਲਬਾਤ ਐਂਡ ਹੋ ਜਾਣੀ ਸੀ। ਨੰਬਰ ਦੋ ਤੇ ਦੋਸਤੋ ਐਚ ਐਫ, ਇੱਕ ਹਫ਼ਤੇ ਦੀ ਕੱਚੀ ਆ ਹਜੇ, ਤੇ ਇਹ ਵੀ ਤੁਸੀਂ ਚੈੱਕ ਕਰ ਲਓ। ਇਹ ਦੋਸਤੋ ਬਾਈ ਰਿੰਪੀ ਦੇ ਘਰੋਂ ਵੀਡੀਓ ਆ, ਪਿੰਡ ਕੋਟਭਾਰਾ। ਕੋਟਭਾਰਾ ਦੋਸਤੋ ਬਠਿੰਡਾ ਜ਼ਿਲ੍ਹਾ, ਤਹਿਸੀਲ ਮੌੜ ਆ। ਤੇ ਜਿਹੜਾ ਪਿੰਡ ਆ ਇਹ ਬਾਈ, ਜਦੋਂ ਬਠਿੰਡੇ ਤੋਂ ਆਪਾਂ ਮਾਨਸਾ ਨੂੰ ਜਾਂਦੇ ਆ, ਰੋਡ ਦੇ ਉੱਤੇ ਹੀ ਪਿੰਡ ਆ ਆਪਣਾ। ਤੇ ਬਾਈ ਦਾ ਘਰ ਵੀ ਜਮਾ ਰੋਡ ਦੇ ਉੱਤੇ ਹੀ ਆ। ਜਦੋਂ ਪਿੰਡ ਨੂੰ ਨਾ ਲਿੰਕ ਰੋਡ ਆਉਂਦਾ ਨਿੱਕਾ ਜਿਹਾ, ਤੇ ਉਸੇ ਸੜਕ ਦੇ ਉੱਪਰ ਹੀ ਬਾਈ ਦੇ ਰਿੰਪੀ ਦਾ ਘਰ ਆ। ਬਾਈ ਨੂੰ ਭਾਈ ਬਖਤੌਰ ਵਾਲਿਆਂ ਦੇ ਨਾਂ ਤੇ ਪਿੰਡ 'ਚ ਜਾਣਦੇ ਆ। ਹੁਣ ਤੁਹਾਨੂੰ ਇਹ ਵੀ ਆਪਾਂ ਚਲਾ ਕੇ ਦਿਖਾ ਦਿੰਦੇ ਆ, ਤੇ ਬਾਕੀ ਇਕੱਲੇ ਇਕੱਲੇ ਜਾਨਵਰ ਦਾ ਰੇਟ ਵੀ ਆਪਾਂ ਬਾਈ ਤੋਂ ਪੁੱਛ ਕੇ ਦੱਸਾਂਗੇ ਤੁਹਾਨੂੰ। ਇਹ ਬਾਈ ਜੀ ਇੱਕ ਮਹੀਨੇ ਦੀ ਕੱਚੀ ਹੈ ਹਨਾ?
ਹਾਂ ਬਾਈ,
ਮਹੀਨੇ ਇੱਕ ਦੀ ਕੱਚੀ ਹੈ ਇਹ। ਬਾਈ ਰਿੰਪੀ ਨਾਲ ਕਰਾਉਣਾ ਤੁਹਾਡੀ ਸਾਰੀ ਗੱਲਬਾਤ ਦੋਸਤੋ। ਕਿਸੇ ਪੁਰਾਣੇ ਵਿਕਾਊ ਪਸ਼ੂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰਾ ਨੰਬਰ ਚੱਲੀ ਜਾਂਦਾ ਪਚੱਤਰ ਦੋ ਸੌ ਨੱਬੇ ਜ਼ੀਰੋ ਜ਼ੀਰੋ ਛੇ ਸੌ ਇਕੱਤੀ। ਬਾਕੀ ਸਾਰੀ ਗੱਲਬਾਤ ਵੀਰ ਨਾਲ ਕਰਾਉਣੇ ਆਪਾਂ। ਬਾਕੀ ਦੋਸਤੋ ਆਪਾਂ ਤੁਹਾਡੀ ਬਾਈ ਰਿੰਪੀ ਨਾਲ ਗੱਲ ਕਰਾਉਣੇ ਆ, ਕੀ ਰੇਟ ਤੇ ਕੀ ਗੱਲਬਾਤ ਆ। ਸਤਿ ਸ਼੍ਰੀ ਅਕਾਲ ਬਾਈ ਰਿੰਪੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਆ ਪਹਿਲੇ ਨੰਬਰ ਤੇ ਜਿਹੜੀ ਗਿਰ ਆ ਬਾਈ, ਕਿੰਨਾ ਦੁੱਧ ਆ ਇਹਦਾ ਸਹੀ ਸਹੀ?
ਅਠਾਰਾਂ ਲੀਟਰ ਜਮਾ ਬਾਈ ਨੈਟ ਤਿਆਰ ਆ ਇਸ ਟਾਈਮ।
ਅਠਾਰਾਂ ਕਿਲੋ ਬਾਈ ਕਹਿੰਦਾ ਜਮਾ ਨੈਟ ਦੁੱਧ ਤਿਆਰ ਆ।
ਦੋ ਡੰਗ ਚਾਰ ਡੰਗ ਚਵਾ ਕੇ ਦੇਵਾਂਗੇ ਬਾਈ ਆਪਾਂ।
ਦੋ ਡੰਗ ਜਾਂ ਚਾਰ ਡੰਗ ਕਿਸੇ ਵੀ ਭਰਾ ਨੇ ਤਸੱਲੀ ਕਰਕੇ ਆਪਦਾ ਦੁੱਧ ਤੋਲ ਕੇ ਲਿਜਾ ਸਕਦੇ ਹੋ ਦੋਸਤੋ। ਤੇ ਕਿੰਨਾ ਮੁੱਲ ਤੇ ਬਾਈ ਜਮਾ ਲੈਣ ਦੇਣ ਫਿਕਸ ਜੇ ਰੇਟ ਦੱਸੀ ਮਾਨਤਾਨ ਵਾਲੇ ਵੀ, ਜਿਹੜਾ ਬਾਈ ਦੇਖ ਕੇ ਆ ਸਕੇ।
ਮੁੱਲ ਬਾਈ ਜੀ ਅੱਸੀ ਹਜ਼ਾਰ ਆ, ਪਝੱਤਰ ਹਜ਼ਾਰ ਹੀ ਛੱਡ ਦਾਂਗੇ।
ਅੱਛਾ ਜੀ, ਮੁੱਲ ਦੋਸਤੋ ਅੱਸੀ ਹਜ਼ਾਰ ਆ।
ਜੇ ਬੰਦਾ ਕੋਈ ਆਊਗਾ ਮੌਕੇ ਤੇ ਹੋਰ ਵੀ ਮਾਨਤਾਨ ਕਰ ਦਾਂਗੇ, ਕੋਈ ਚੱਕਰ।
ਠੀਕ ਆ, ਮੁੱਲ ਦੋਸਤੋ ਅੱਸੀ ਹਜ਼ਾਰ ਆ। ਬਾਈ ਕਹਿੰਦਾ ਪਝੱਤਰ ਚੋਂ ਵੀ ਮਾਨਤਾਨ ਕਰ ਦੂੰਗਾ। ਅਠਾਰਾਂ ਕਿਲੋ ਦੁੱਧ ਬਾਈ ਕਹਿੰਦਾ ਗਾਰੰਟੀ ਨਾਲ ਕਿੰਨੇ ਟਾਈਮ ਮਰਜ਼ੀ ਆਪਦੀ ਤੋਲ ਕੇ ਲਿਜਾ ਸਕਦਾ। ਹੁਣ ਬਾਈ ਉਹਨਾਂ ਕੋਲੇ ਆ ਜਾ, ਐਚ ਐਫ ਕੋਲੇ।
ਆ ਜਿਹੜੀ ਨੰਬਰ ਇੱਕ ਤੇ ਐਚ ਐਫ ਆ ਦੋਸਤੋ, ਹਫ਼ਤੇ ਦੀ ਕੱਚੀ, ਇਹਦਾ ਕੀ ਮੁੱਲ ਕਰਦਾ ਬਾਈ?
ਬਾਈ ਜੀ ਪਝੱਤਰ ਹਜ਼ਾਰ ਮੁੱਲ ਦਾ।
ਇਹਦਾ ਪਝੱਤਰ ਹਜ਼ਾਰ ਆ। ਕਿੰਨੇ ਦਾ ਲੈਣ ਦੇਣ ਕਰੇਗਾ ਬਾਈ?
ਕਰ ਦਿਆਂਗੇ ਬਾਈ ਸੱਤਰ ਦੇ।
ਸੱਤਰ ਦੇ ਘਰਾਂ 'ਚ ਬਾਈ ਕਹਿੰਦਾ ਇਹਨੂੰ ਕਰ ਦਾਂਗੇ। ਤੇ ਨੰਬਰ ਦੋ ਤੇ ਆ ਬਾਈ, ਇਹਦਾ ਵੀ ਦੱਸ ਦੇ।
ਇਹਦਾ ਵੀ ਪਝੱਤਰ ਆ ਬਾਈ।
ਇਹਦਾ ਵੀ ਪਝੱਤਰ ਆ, ਇੱਕ ਮਹੀਨੇ ਦੀ ਕੱਚੀ ਹੈ ਹਨਾ?
ਇੱਕ ਮਹੀਨੇ ਦੇ। ਜੇ ਕੋਈ ਜੋੜਾ ਲੈ ਕੇ ਜਾਊਗਾ, ਆਪਾਂ ਵੀ ਉਸ ਹਿਸਾਬ ਨਾਲ ਲੈਸ ਕਰ ਲਾਂ, ਕੋਈ ਚੱਕਰ ਨਹੀਂ, ਬੰਦੇ ਦੇ ਮੌਕੇ ਮਾਨ ਤਾਨ ਕਰ ਦਿਆਂਗੇ ਜਿਹੜਾ।
ਅੱਛਾ, ਠੀਕ ਆ। ਜੇ ਬਾਈ ਕਹਿੰਦਾ ਕੋਈ ਜੋੜਾ ਲੈ ਕੇ ਜਾਊਗਾ, ਉਹਦੇ ਚੋਂ ਵੀ ਲੈਸ ਕਰ ਦਾਂਗੇ, ਮਾਨ ਤਾਨ ਕਰ ਦਾਂਗੇ। ਬਾਕੀ ਬਾਈ ਇਹਦਾ ਮੋਬਾਈਲ ਨੰਬਰ ਦੱਸ ਦੇ।
ਸਤਾਨਵੇਂ ਸੱਤ ਸੌ ਇਕਾਨਵੇਂ
ਸਤਾਨਵੇਂ ਸੱਤ ਸੌ ਇਕਾਨਵੇਂ ਸਤਵੰਜਾ ਸੱਤ ਸੌ ਬਿਆਸੀ ਦੋਸਤੋ ਬਾਈ ਦਾ ਮੋਬਾਈਲ ਨੰਬਰ ਆ ਰਿੰਪੀ ਦਾ, ਪਿੰਡ ਕੋਟਭਾਰਾ, ਜ਼ਿਲ੍ਹਾ ਬਠਿੰਡਾ।
ਸਤਵੰਜਾ ਸੱਤ ਸੌ ਬਿਆਸੀ।
ਦੋਸਤੋ ਕਿਸੇ ਵੀ ਭਰਾ ਨੂੰ ਤਿੰਨੇ ਨਗਾਂ ਚੋਂ ਕੋਈ ਵੀ ਜਾਨਵਰ ਪਸੰਦ ਆਉਂਦਾ ਦੋਸਤੋ, ਆ ਕੇ ਤਸੱਲੀ ਨਾਲ ਲਿਜਾ ਸਕਦੇ ਹੋ।
ਠੰਡੀਆਂ ਸੀਲ ਪੂਰੀਆਂ ਬਾਈ।
ਪੂਰੀਆਂ ਠੰਡੀਆਂ ਸੀਲ ਬਾਈ ਕਹਿੰਦਾ। ਤੇ ਇਹ ਦੇਖ ਲਓ। ਬਾਕੀ ਇਸੇ ਤਰ੍ਹਾਂ ਦੀਆਂ ਦੋਸਤੋ ਆਪਾਂ ਚੰਗੇ ਜਾਨਵਰਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਕਿਸੇ ਵੀ ਭਰਾ ਨੇ ਆਪਦੇ ਵਿਕਾਊ ਪਸ਼ੂ ਦੀ ਵੀਡੀਓ ਪਵਾਉਣੀ ਹੁੰਦੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦਾ। ਮੇਰਾ ਨੰਬਰ ਆ ਦੋਸਤੋ ਪਚੱਤਰ ਦੋ ਸੌ ਨੱਬੇ ਜ਼ੀਰੋ ਜ਼ੀਰੋ ਛੇ ਸੌ ਇਕੱਤੀ। ਸਾਰੇ ਵੀਰਾਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਸਾਰੇ ਭਰਾਵਾਂ ਨੂੰ।